ਸਰਦਾਰ ਗੁਰਮੇਲ ਸਿੰਘ ਜੀ ਮੱਲੀ ਸਾਹਿਬ ਤੇ ਸਰਦਾਰ ਬਲਜੀਤ ਸਿੰਘ ਜੀ ਮੱਲੀ ਸਾਹਿਬ, ਮੱਲੀ ਬ੍ਰਦਰ। ਭਈ ਇਹ ਹਕੀਕਤ ਹੈ ਕਿ ਪਹਿਲਾ ਇਹ ਗੁਰਮਤਿ ਸਮਾਗਮ ਤੇ ਏਡੀ ਚੜ੍ਹਦੀ ਕਲਾ ਦੇ ਨਾਲ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਐਸੇ ਕਾਰਜ ਤੇ ਜਿਨ੍ਹਾਂ ਵਿੱਚ ਵੱਡਾ ਸਹਿਯੋਗ ਸੰਗਤਾਂ ਨੇ, ਇਹ ਅਕੈਡਮੀ GHG academy ਇਲਾਕੇ ਵਿੱਚ ਇੱਕ ਨਮੂਨਾ ਆ। ਆ ਅਕੈਡਮੀ ਜਿੱਥੇ ਕੋਈ ਬੱਚਾ ਸਿਰ ਨੰਗੇ ਨਹੀਂ ਰਹਿ ਸਕਦਾ, ਸਿਰ ਢੱਕ ਕੇ ਬੱਚੇ ਬੱਚੀਆਂ, ਔਰ ਆਉਣ ਲੱਗਿਆਂ ਵੀ ਆਣ ਕੇ ਵੀ ਅਰਦਾਸ, ਪ੍ਰਸ਼ਾਦਾ ਛਕਣ ਲੱਗਿਆਂ ਵੀ ਅਰਦਾਸ, ਤੁਰਨ ਲੱਗਿਆਂ ਵੀ, ਗੱਡੀਆਂ 'ਚ ਬਹਿਣ ਤੋਂ ਪਹਿਲਾਂ ਅਰਦਾਸ ਸਤਿਗੁਰੂ ਜੀ ਦੇ ਚਰਨਾਂ ਵਿੱਚ। ਖਾਲਸਾ ਜੀ ਤੇ ਕਲਗੀ ਵਾਲੇ ਪਾਤਸ਼ਾਹ ਦੇ 101 ਕਿਸਮ ਦੀ ਅਰਦਾਸ ਦੀ ਗੱਲ ਕਰਦੇ ਆ ਕਿ ਅਰਦਾਸ ਉਹਦੇ ਚਰਨਾਂ 'ਚ ਹਰ ਵੇਲੇ ਕਰਨੀ ਚਾਹੀਦੀ। ਤੇ ਇਸ ਅਕੈਡਮੀ ਵਿੱਚ ਮੱਲੀ ਪਰਿਵਾਰ ਵੱਲੋਂ ਵੱਡਾ ਇਹ ਯੋਗਦਾਨ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ 90 ਸਕੂਲਾਂ ਦੇ ਕੰਪੀਟੀਸ਼ਨ ਕਰਾਏ ਗਏ ਨੇ, ਤੁਸੀਂ ਵੇਖੇ ਆ ਮੁਕਾਬਲੇ ਕੰਪੀਟੀਸ਼ਨ ਕਰਵਾਏ ਆ। ਔਰ ਇਹ ਇੱਕ ਅਕੈਡਮੀ ਲੋਕਾਂ ਵਾਸਤੇ ਸਾਹਮਣੇ ਮਾਰਗਦਰਸ਼ਨ ਹੈ। ਜੇ ਐਸੇ ਅਕੈਡਮੀਆਂ ਹੋਰ ਇਹਦੇ ਨਾਲੋਂ ਅੱਧਾ ਵੀ ਕੰਮ ਕਰਨ ਤੇ ਬਹੁਤਾ ਸਾਨੂੰ ਰੌਲਾ ਨਹੀਂ ਸਟੇਜਾਂ ਤੇ ਪਾਉਣ ਦੀ ਲੋੜ, ਆਪਣੇ ਆਪ ਬੱਚੇ ਗੁਰੂ ਦੇ ਨਾਲ ਜੁੜਦੇ ਜਾਣਗੇ। ਜਦੋਂ ਗੁਰੂ ਦੇ ਨਾਲ ਅਸੀਂ ਬੱਚਿਆਂ ਨੂੰ ਜੋੜ ਲਿਆ, ਫਿਰ ਨਸ਼ਾ ਖਤਮ ਹੋ ਜਾਊਗਾ, ਫਿਰ ਪਤਿਤ ਪੁਣਾ ਖਤਮ ਹੋ ਜਾਊਗਾ। ਇਹ ਵੱਡਾ ਸਹਿਯੋਗ ਨਾਲ ਦਿਆ ਕਰੋ ਵੱਧ ਚੜ੍ਹ ਕੇ ਮੱਲੀ ਪਰਿਵਾਰ ਦੇ ਨਾਲ, ਭਾਜੀ ਹੋਰਾਂ ਦੇ ਨਾਲ, ਜਿਹੜੇ ਯੂਕੇ ਵਿੱਚ ਸਭ ਤੋਂ ਵੱਡੀ ਸਟੇਜ ਹੈ ਲੰਡਨ ਵਿੱਚ ਸਾਊਥ ਹਾਲ। ਮੈਂ 1.5 ਸਾਲ ਯੂਕੇ ਵੀ ਰਹਿ ਕੇ ਆਇਆ 12-13 ਵਿੱਚ। ਉਹ ਲੰਬਾ ਸਮਾਂ ਉੱਥੇ ਉਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਰਹੇ ਨੇ, ਸੇਵਾਦਾਰ ਰਹੇ ਨੇ। ਬੜੀ ਪਿਆਰ ਵਾਲੀ ਰੂਹ ਆ, ਬੜੀ ਨਿਮਰਤਾ ਵਾਲੀ ਰੂਹ ਹੈ।